ਡੰਡਉਤ ਵੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਮੂਕ ਉਚਰੈ ਸ਼ਸਤਰ ਖਟ, ਪਿੰਗ ਗਿਰਨ ਚੜ ਜਾਏ। ਅੰਧ ਲਖੈ ਬਦਰੋ ਸੁਨੈ, ਜੋ ਕਾਲ ਕਿਰਪਾ ਕਰਾਏ। ਜਿਉ ਬੁਲਾਵੈ ਤਿਉ ਬੋਲਾਂ ਸੁਆਮੀ, ਕੁਦਰਤ ਕਵਨ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਪਰਮ ਸਤਿਕਾਰਯੋਗ ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ, ਚਬਰ ਛਤਰ ਤਖਤਾਂ ਦੇ ਮਾਲਕ ਗਰੀਬ ਨਿਵਾਜ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਕਿਰਪਾ ਮਿਹਰ ਰਹਿਮਤ ਹੋਈ। ਸੋ ਗੁਰੂ ਸਾਹਿਬ ਦੀ ਕਿਰਪਾ ਸਦਕਾ ਅੱਜ ਆਪਾਂ ਸ੍ਰੀ ਸੁਖਮਨੀ ਸਾਹਿਬ ਦੀ ਪਹਿਲੀ ਅਸ਼ਟਪਦੀ ਦਾ ਚੌਥਾ ਅਤੇ ਪੰਜਵਾਂ ਪਦਾ ਪਦੇ ਦੀ ਵਿਚਾਰ ਕਰਨ ਦਾ ਯਤਨ ਕਰਾਂਗੇ। ਸਤਿਗੁਰਾਂ ਦੇ ਚਰਨਾਂ ਚ ਲਵਾਈਏ ਹਾਜ਼ਰੀਆਂ, ਸਤਿਗੁਰਾਂ ਦੇ ਚਰਨਾਂ 'ਚ ਕਰੀਏ ਅਰਦਾਸ, ਹੇ ਸੱਚੇ ਪਾਤਸ਼ਾਹ ਕਿਰਪਾ ਕਰਨੀ, ਮੇਰਾ ਭਰਿਆ ਹੱਥ ਸਿਰ ਤੇ ਰੱਖ ਕੇ ਆਪ ਜੀਆਂ ਨੇ ਆਪ ਹੀ ਕਿਰਪਾ ਕਰਕੇ ਸਮਤ ਬਖਸ਼ਿਸ਼ ਕਰਨੀ ਜੀ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਪੰਚਮ ਪਾਤਸ਼ਾਹ ਕਿਰਪਾ ਕਰ ਰਹੇ ਹਨ, ਹੇ ਭਾਈ, ਵਾਹਿਗੁਰੂ ਦਾ ਸਿਮਰਨ, ਪਰਮਾਤਮਾ ਦਾ ਸਿਮਰਨ ਸਾਰੇ ਹੀ ਕਰਮਾਂ ਧਰਮਾਂ ਤੋਂ ਉੱਚਾ ਹੈ। ਵਾਹਿਗੁਰੂ ਪਰਮੇਸ਼ਰ ਦਾ ਸਿਮਰਨ, ਪਰਮਾਤਮਾ ਦਾ ਭਜਨ, ਜਿੰਨੇ ਵੀ ਕਰਮ ਧਰਮ ਪੁੰਨ ਦਾਨ ਸਭ ਤੋਂ ਉੱਚਾ ਸ੍ਰੇਸ਼ਟ ਹੈ। ਪ੍ਰਭ ਕੈ ਸਿਮਰਨ ਉਧਰੈ ਮੂਚਾ। ਮੂਚਾ ਭਾਵ ਵਾਹਿਗੁਰੂ ਪਰਮੇਸ਼ਰ ਦਾ ਸਿਮਰਨ ਕਰਕੇ ਬਹੁਤ ਸਾਰੇ ਤਰ ਗਏ, ਜਿਨ੍ਹਾਂ ਨੇ ਭਾਈ ਵਾਹਿਗੁਰੂ ਦਾ ਸਿਮਰਨ ਕੀਤਾ। ਮੂਚਾ ਦਾ ਭਾਵ ਉਧਾਰ ਹੋ ਗਏ, ਤਰ ਗਏ।
ਗਿਣਤੀ ਨਹੀਂ ਕੀਤੀ ਜਾ ਸਕਦੀ ਤਰਨ ਵਾਲਿਆਂ ਦੀ। ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਸਦਕਾ, ਦਸਾਂ ਜਾਮਿਆਂ ਦੇ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਬਖਸ਼ਿਸ਼ ਸਦਕਾ ਜਿੰਨੇ ਤਰੇ, ਕਹਿੰਦੇ ਅਸਮਾਨ ਦੇ ਤਾਰਿਆਂ ਦੀ ਗਿਣਤੀ ਹੋ ਸਕਦਾ ਕੋਈ ਵਿਦਵਾਨ ਕਰ ਲਵੇ, ਪਰ ਬਾਣੀ ਦੁਆਰਾ ਤਰਨ ਵਾਲਿਆਂ ਦੀ ਸਤਿਗੁਰੂ ਦੀ ਕਿਰਪਾ ਸਦਕਾ ਤਰਨ ਵਾਲਿਆਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ, ਕਿਉਂਕਿ ਵਾਹਿਗੁਰੂ ਦਾ ਪਰਮੇਸ਼ਰ ਦਾ ਨਾਮ ਉੱਚਾ ਹੈ ਔਰ ਵਾਹਿਗੁਰੂ ਦਾ ਨਾਮ ਉੱਚਾ ਹੋਣ ਕਰਕੇ ਇਹ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਸਿਮਰਨ ਦੀ ਬਰਕਤ ਦੇ ਨਾਲ ਕਿੰਨੇ ਜਾਣੇ ਜਾਣਿਆਂ ਦਾ ਉਧਾਰ ਹੋ ਰਿਹਾ ਹੈ। ਪ੍ਰਭ ਕੈ ਸਿਮਰਨ ਤ੍ਰਿਸ਼ਨਾ ਬੁਝੈ। ਹੁਣ ਤ੍ਰਿਸ਼ਨਾ ਤ੍ਰਿਸ਼ਨਾ ਅੱਗ ਦੀ ਨਿਆਈ ਹੈ। ਤ੍ਰਿਸ਼ਨਾ ਬੁੱਧੀ ਬੁਝਦੀ ਨਹੀਂ। ਜੇ ਇੱਕ ਫੁਰਨਾ ਉੱਠਿਆ ਉਹਦੀ ਪੂਰਤੀ ਲਈ, ਫਿਰ ਅੱਗੇ ਦੋ ਹੋਰ ਖੜੇ ਨੇ, ਦੋ ਪੂਰੇ ਹੋਏ ਚਾਰ ਹੋਰ ਖੜੇ ਨੇ। ਭਾਵ ਸਮਝਣ ਦੇ ਲਈ ਪੈਦਲ ਜਾਣ ਵਾਲਾ ਸੋਚਦਾ ਮੇਰੇ ਕੋਲ ਸਾਈਕਲ ਹੋਵੇ, ਸਾਈਕਲ ਵਾਲਾ ਸੋਚਦਾ ਮੋਟਰਸਾਈਕਲ ਹੋ ਜਾਵੇ, ਜਦੋਂ ਮੋਟਰਸਾਈਕਲ ਆ ਗਿਆ ਫਿਰ ਸੋਚਦਾ ਕਾਰ ਲਵਾਂ, ਕਾਰ ਵਾਲਾ ਸੋਚਦਾ ਹੋਰ ਵਧੀਆ ਗੱਡੀ ਲਵਾਂ। ਇਹ ਕਹਿੰਦੇ ਤ੍ਰਿਸ਼ਨਾ ਬੁਝਦੀ ਨਹੀਂ, ਹੋਰ ਅੱਗੇ ਅੱਗੇ ਪਰ ਬੁਝ ਜਾਂਦੀ ਆ। ਕਦੋਂ? ਵਾਹਿਗੁਰੂ ਦੇ ਸਿਮਰਨ ਦਾ ਸਦਕਾ। ਹਰੀ ਵਾਹਿਗੁਰੂ ਪਰਮੇਸ਼ਰ ਦਾ ਸਿਮਰਨ ਭਜਨ ਕਰਕੇ ਤ੍ਰਿਸ਼ਨਾ ਰੂਪੀ ਜੋ ਅੱਗ ਹਿਰਦੇ ਦੇ ਵਿੱਚ, ਹੁਣ ਜੇ ਕੋਈ ਯਤਨ ਕਰੇ ਕਿ ਅੱਗ ਨੂੰ ਮੈਂ ਤੇਲ ਦੇ ਨਾਲ ਬੁਝਾ ਦੇਵਾਂ, ਕਦਾ ਚਿੱਤ ਨਹੀਂ ਬੁਝੇਗੀ, ਅੱਗ ਤੇ ਪਾਣੀ ਪਾਉਣਾ ਪਵੇਗਾ। ਇਸੇ ਤਰ੍ਹਾਂ ਜੇ ਤ੍ਰਿਸ਼ਨਾ ਰੂਪੀ ਅੱਗ ਅੰਦਰ ਹੈ, ਉਹ ਆਪਾਂ ਸੋਚੀਏ ਪਦਾਰਥਾਂ ਦੇ ਨਾਲ ਬੁਝਾਉਣ ਦਾ ਯਤਨ ਕਰੀਏ, ਨਹੀਂ ਬੁਝੇਗੀ। ਉਹਦੇ ਉੱਤੇ ਵਾਹਿਗੁਰੂ ਦੇ ਸਿਮਰਨ ਰੂਪੀ ਜਲ ਪਾਉਣਾ ਪਵੇਗਾ, ਨਾਮ ਰੂਪੀ ਜਲ ਪਾਉਣਾ ਪਵੇਗਾ, ਗੁਰੂ ਤੋਂ ਗਿਆਨ ਰੂਪੀ ਜਲ ਪਾਉਣਾ ਪਵੇਗਾ, ਫਿਰ ਬੁਝ ਜਾਵੇਗੀ। ਬੋਲੋ ਸਤਨਾਮ ਸ੍ਰੀ। ਪ੍ਰਭ ਕੈ ਸਿਮਰਨ ਤ੍ਰਿਸ਼ਨਾ ਬੁਝੈ, ਪ੍ਰਭ ਕੈ ਸਿਮਰਨ ਸਭ ਕਿਛ ਸੁਝੈ। ਕਹਿੰਦੇ ਭਾਈ ਵਾਹਿਗੁਰੂ ਪਰਮੇਸ਼ਰ ਦਾ ਸਿਮਰਨ ਜੋ ਵੀ ਕਰੇਗਾ, ਕਹਿੰਦੇ ਔਰ ਅੱਗੇ ਨੂੰ ਜਾਂ ਜਿਨ੍ਹਾਂ ਨੇ ਕੀਤਾ ਕਹਿੰਦੇ ਵਾਹਿਗੁਰੂ ਪਰਮੇਸ਼ਰ ਦਾ ਸਿਮਰਨ, ਪ੍ਰਭ ਕੈ ਸਿਮਰਨ ਸਭ ਕਿਛ ਸੁਝੈ। ਕਹਿੰਦੇ ਉਹਨੂੰ ਸਾਰਾ ਕੁਝ ਸੁਝੈ ਦਾ ਭਾਵ ਸੁਝ ਜਾਂਦਾ ਹੈ, ਭਾਵ ਉਹਨੂੰ ਦਿਵ ਦ੍ਰਿਸ਼ਟੀ ਪ੍ਰਾਪਤ ਹੋ ਜਾਂਦੀ ਹੈ। ਉਹਨੂੰ ਜੋ ਲੰਘ ਚੁੱਕਿਆ ਸਮਾਂ ਲੰਘ ਚੁੱਕਿਆ, ਜੋ ਆਉਣ ਵਾਲਾ ਭਵਿੱਖ ਉਹ ਦਿਸ ਜਾਂਦਾ। ਇਹ ਵਾਹਿਗੁਰੂ ਦੇ ਸਿਮਰਨ ਦੀ ਬਰਕਤ ਹੈ। ਆਪਦਾ ਹੀ ਨਹੀਂ, ਦੂਸਰਿਆਂ ਦਾ। ਇੱਕ ਤਾਂ ਗਿਆਨ, ਇੱਕ ਬ੍ਰਹਮ ਗਿਆਨ ਵਾਹਿਗੁਰੂ ਦੇ ਸਿਮਰਨ ਦੇ ਵਿੱਚੋਂ ਪ੍ਰਾਪਤ ਹੁੰਦਾ। ਪ੍ਰਭ ਕੈ ਸਿਮਰਨ ਨਾਹੀ ਜਮ ਤਰਾਸਾ। ਤਰਾਸਾ ਭਾਵ ਡਰ। ਹੁਣ ਮੌਤ ਦਾ ਡਰ, ਅੱਗੇ ਆਪਣੇ ਕੀਤੇ ਮਾੜੇ ਕਰਮਾਂ ਕਰਕੇ ਜਮਾਂ ਦਾ ਡਰ। ਸਤਿਗੁਰੂ ਕਹਿੰਦੇ ਭਾਈ ਪ੍ਰਭ ਕੈ ਸਿਮਰਨ ਨਾਹੀ ਜਮ ਤਰਾਸਾ। ਕਹਿੰਦੇ ਵਾਹਿਗੁਰੂ ਦੇ ਸਿਮਰਨ ਸਦਕਾ ਕਹਿੰਦੇ ਜਮਾਂ ਦੇ ਡਰ ਚੁੱਕੇ ਜਾਂਦੇ ਹਨ। ਘੋਰ ਦੁਖੇ ਗਨਕ ਹਤਿੰਗ ਜਨਮ ਦਰਿਦਰੰ ਮਹਾ ਬਖਿਆਤੰ ਮਿਟੰਤ ਸਗਲ ਸਿਮਰੰਤ ਹਰ ਨਾਮ ਜੈਸੇ ਪਾਵਕ ਕਾਸ਼ਟ ਭਸਮੰ ਕਰੋਤ। ਕਹਿੰਦੇ ਵਾਹਿਗੁਰੂ ਪਰਮੇਸ਼ਰ ਦਾ ਸਿਮਰਨ ਸਾਰੇ ਡਰ ਚੱਕ ਦਿੰਦਾ, ਕਿਉਂਕਿ ਸਿਮਰਨ ਦੇ ਸਦਕਾ, ਨਾਮ ਦੇ ਸਦਕਾ, ਪੰਜਾਂ ਪਿਆਰਿਆਂ ਤੋਂ ਲਈ ਨਾਮ ਦੀ ਦਾਤ ਦਾ ਸਦਕਾ ਸਾਰੇ ਡਰ ਖਤਮ ਹੋ ਜਾਂਦੇ ਨੇ। ਸਤਿਗੁਰੂ ਕਿਰਪਾ ਕਰ ਦਿੰਦੇ ਨੇ, ਗੁਰੂ ਕਿਰਪਾ ਕਰ ਦਿੰਦੇ ਨੇ। ਇੱਥੇ ਵੀ ਡਰ, ਅਗਲੇ ਜਮਾਂ ਦੀ ਮਾਰ ਦੇ ਡਰ, ਸਾਰੇ ਭਾਵ ਜੀਵ ਡਰ ਡਰ ਕੇ ਜਿਉਂਦਾ, ਮੌਤ ਦਾ ਡਰ। ਫਿਰ ਜਦੋਂ ਨਾਮ ਜਪਣ ਵਾਲਿਆਂ ਦੀ ਅਵਸਥਾ ਹੁੰਦੀ ਹੈ, ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੈ ਦੁਆਰ। ਇਹ ਅਵਸਥਾ ਨਾਮ ਚੋਂ, ਸਿਮਰਨ ਚੋਂ ਪ੍ਰਾਪਤ ਹੁੰਦੀ ਹੈ। ਪ੍ਰਭ ਕੈ ਸਿਮਰਨ ਨਾਹੀ ਜਮ ਤਰਾਸਾ, ਪ੍ਰਭ ਕੈ ਸਿਮਰਨ ਪੂਰਨ ਆਸਾ। ਅਸੀਂ ਆਪਣੀਆਂ ਇੱਛਾਵਾਂ ਦੀ ਪੂਰਤੀ ਦੇ ਲਈ ਥਾਂ ਥਾਂ ਦੇਹ ਧਾਰੀਆਂ ਦੇ ਕੋਲੇ, ਪਖੰਡੀਆਂ ਦੇ ਕੋਲੇ, ਧਾਗਿਆਂ ਤਵੀਤਾਂ ਦੇ ਵਿੱਚੋਂ ਆਸ਼ਾਵਾਂ ਦੀ ਪੂਰਤੀ ਲੱਭਦੇ ਹਾਂ। ਸਤਿਗੁਰੂ ਕਹਿੰਦੇ ਭਾਈ ਸੁਣਿਆ ਸੀ ਪਾਰ ਜਾਤ ਇਹੋ ਹਰਿ ਕੋ ਨਾਮ।
ਕਾਮਧੇਨ ਹਰ ਹਰ ਗੁਣ ਗਾਮ, ਵਾਹਿਗੁਰੂ ਦਾ ਸਿਮਰਨ ਹੀ, ਨਾਮ ਹੀ ਸਾਰੀਆਂ ਕਾਮਨਾ ਪੂਰੀਆਂ ਕਰਨ ਵਾਲਾ ਹੈ, ਸਭ ਕੁਝ ਦੇਣ ਵਾਲਾ ਹੈ। ਵਾਹਿਗੁਰੂ ਦਾ ਨਾਮ ਹੀ ਕਾਮਧੇਨ ਹੈ, ਪਾਰਜਾਤ ਹੈ। ਪ੍ਰਭ ਕੈ ਸਿਮਰਨ ਪੂਰਨ ਆਸਾ, ਕਹਿੰਦੇ ਸਾਰੀਆਂ ਇੱਛਾਵਾਂ, ਦੂਧ ਚਾਹੇ ਪੂਤ ਚਾਹੇ ਭਲੀ ਕਰਤੂਤ ਚਾਹੇ, ਸਭ ਕੁਝ ਨਾਮ ਦੇ ਵਿੱਚ ਗੁਰੂ ਦੀ ਕਿਰਪਾ, ਨਾਮ ਦੀ ਬਰਕਤ ਸਦਕਾ, ਸਤਿਗੁਰਾਂ ਦੇ ਪ੍ਰਤਾਪ ਸਦਕਾ ਸਾਰੀਆਂ ਆਸਾਂ ਮਨ ਦੀਆਂ। ਵੈਸੇ ਆਸ ਰੱਖਣੀ ਨਹੀਂ ਚਾਹੀਦੀ, ਨਾਮ ਜਪਣਾ ਚਾਹੀਦਾ। ਕਹਿੰਦੇ ਕਾਮ ਪਰੇ ਹਰ ਸਿਮਰੀ ਐਸਾ ਸਿਮਰੋ ਨਿਤ। ਜਦੋਂ ਮਤਲਬ ਸਵਾਰਥ ਲਈ, ਜ਼ਰੂਰਤ ਲਈ ਅਸੀਂ ਵਾਹਿਗੁਰੂ ਨੂੰ ਯਾਦ ਕਰਦੇ ਹਾਂ, ਕਹਿੰਦੇ ਇਦਾਂ ਹਰ ਰੋਜ਼ ਹੀ ਕਰੀਏ, ਹਰ ਰੋਜ਼ ਕਰਾਂਗੇ, ਸਤਿਗੁਰੂ ਕਿਰਪਾ ਕਰਦੇ ਨੇ। ਜਿਹੜੇ ਹਰ ਰੋਜ਼ ਨਾਮ ਜਪਦੇ ਨੇ ਉਹਨਾਂ ਦੀਆਂ ਕੋਈ ਇੱਛਾਵਾਂ ਰਹਿੰਦੀਆਂ ਹੀ ਨਹੀਂ, ਇੱਛਾ ਫੁਰਨਾ ਉੱਠਦਾ ਹੀ ਨਹੀਂ, ਉਹ ਤਾਂ ਉਸੇ ਵਕਤ ਪੂਰਾ ਹੋ ਜਾਂਦਾ। ਅੱਗੇ ਸਤਿਗੁਰੂ ਕਿਰਪਾ ਕਰ ਰਹੇ ਨੇ, ਪ੍ਰਭ ਕੈ ਸਿਮਰਨ ਮਨ ਕੀ ਮਲ ਜਾਏ। ਹੁਣ ਮਨ ਜਨਮਾਂ ਜਨਮਾਂਤਰਾਂ ਦੇ ਕੀਤੇ ਮਾੜੇ ਕਰਮਾਂ ਸਦਕਾ ਮਲ ਲੱਗੀ ਹੋਈ ਹੈ, ਮੈਲਾ ਹੈ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹ, ਕਾਲਾ ਸ਼ਾਹ ਹੋਇਆ ਪਿਆ। ਪਰ ਸਤਿਗੁਰੂ ਕਹਿੰਦੇ ਭਾਈ ਵਾਹਿਗੁਰੂ ਦੇ ਪਰਮੇਸ਼ਰ ਦੇ ਨਾਮ ਸਦਕਾ, ਜਪਜੀ ਸਾਹਿਬ ਦੇ ਵਿੱਚ ਆਪਾਂ ਪੜ੍ਹਦੇ ਹਾਂ ਨਾ, ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੇ ਉਤਰ ਸੁਖੇ। ਜਿਵੇਂ ਹੱਥਾਂ ਪੈਰਾਂ ਨੂੰ ਧੂੜ ਗਰਦ ਅੱਧ ਲਾਗੇ, ਪਾਣੀ ਦੇ ਨਾਲ ਧੋਤਿਆ ਜਾ ਸਕਦਾ। ਪਾਣੀ ਧੋਤੇ ਉਤਰ ਸਖੇ, ਮੂਤ ਪਲੀਤੀ ਕੱਪੜ ਹੋਏ, ਜੇ ਜ਼ਿਆਦੇ ਕੱਪੜੇ ਵਸਤਰ ਮੈਲੇ ਹੋਣ, ਦੇਹ ਸਾਬਣ ਲਈ ਉਹ ਧੋਏ। ਭਾਵ ਪਾਣੀ ਦੇ ਨਾਲ, ਜਲ ਦੇ ਨਾਲ, ਸਰਫ ਸਾਬਣ ਆਦਿਕ ਦੇ ਨਾਲ ਅਸੀਂ ਸਰੀਰਕ ਸ਼ੁੱਧੀ ਕਰ ਸਕਦੇ ਹਾਂ, ਵਸਤਰ ਸ਼ੁੱਧ ਕਰ ਸਕਦੇ ਹਾਂ। ਭਰੀਏ ਮਤ ਪਾਪਾਂ ਕੈ ਸੰਗ, ਜੇ ਮਤ ਪਾਪਾਂ ਦੇ ਨਾਲ ਭਰ ਗਈ ਉਹ ਕਿਵੇਂ ਸ਼ੁੱਧ ਹੋਵੇਗੀ? ਉਹ ਧੋਪੈ ਨਾਵੈ ਕੈ ਰੰਗ।
ਉਹ ਵੀ ਧੋਤੀ ਜਾ ਸਕਦੀ ਹੈ ਨਾਮ ਸਦਕਾ, ਸਿਮਰਨ ਸਦਕਾ, ਬਾਣੀ ਸਦਕਾ। ਸਤਿਗੁਰੂ ਕਹਿੰਦੇ ਪ੍ਰਭ ਕੈ ਸਿਮਰਨ ਮਨ ਕੀ ਮਲ ਜਾਏ, ਮਨ ਭਾਈ ਸ਼ੁੱਧ ਹੋ ਜਾਂਦਾ। ਅੰਮ੍ਰਿਤ ਨਾਮ ਰਿਦ ਮਾਹੇ ਸਮਾਏ, ਅੰਮ੍ਰਿਤ ਨਾਮ ਰੂਪੀ ਹਿਰਦੇ ਦੇ ਵਿੱਚ ਸਮਾ ਜਾਂਦਾ। ਉਹ ਕਦੋਂ ਸਮਾਉਂਦਾ? ਵਾਸਤੂ ਅੰਦਰ ਵਾਸਤ ਸਮਾਵੈ, ਦੂਜੀ ਹੋਵੇ ਪਾਸ। ਜੇ ਹਿਰਦੇ 'ਚ ਜਗ੍ਹਾ ਹੋਵੇਗੀ ਨਾ ਵਾਹਿਗੁਰੂ ਦੇ ਨਾਮ ਦੇ ਟਿਕਾ ਲਈ, ਤਦ ਹੀ ਨਾਮ ਦਾ ਵਾਸਾ ਹੋਵੇਗਾ ਨਾ। ਪਹਿਲਾਂ ਮਨ ਨੂੰ ਭਾਂਡਾ ਧੋਏ ਵੈਸ ਧੂਪ ਦੇਵੋ, ਤਉ ਦੁੱਧੇ ਕੋ ਜਾਵੋ। ਅੰਦਰੋਂ ਹਿਰਦਾ ਰੂਪੀ ਭਾਂਡਾ ਸ਼ੁੱਧ ਕਰਨਾ ਪਵੇਗਾ, ਫਿਰ ਨਾਮ ਰੂਪੀ ਦੁੱਧ ਉਹਦੇ ਵਿੱਚ ਪਾਉਣਾ ਪਵੇਗਾ। ਅੰਮ੍ਰਿਤ ਨਾਮ ਰਿਦ ਮਾਹੇ ਸਮਾਏ, ਹਿਰਦੇ ਦੇ ਵਿੱਚ ਭਾਈ ਵਾਸਾ ਹੋ ਜਾਂਦਾ ਹੈ। ਪ੍ਰਭ ਜੀ ਵਸੈ ਸਾਧ ਕੀ ਰਸਨਾ, ਵਾਹਿਗੁਰੂ ਪਰਮੇਸ਼ਰ ਗੁਰਮੁਖ ਜਨਾਂ ਦੀ ਸਾਧੂ ਦੀ ਰਸਨਾ ਤੇ ਵਾਸਾ ਹੋ ਜਾਂਦਾ। ਜਿਸ ਰਸਨਾ ਦੇ ਨਾਲ ਵਾਹਿਗੁਰੂ ਦਾ ਨਾਮ ਜਪਿਆ ਜਾਂਦਾ, ਉਸ ਰਸਨਾ ਉਹ ਧੰਨ ਹੋ ਜਾਂਦੀ ਆ, ਉਹ ਧੰਨ ਹੋ ਜਾਂਦੀ ਆ ਉਹ ਰਸਨਾ ਜਿਸ ਰਸਨਾ ਦੇ ਨਾਲ ਵਾਹਿਗੁਰੂ ਦਾ ਨਾਮ ਜਪਿਆ ਜਾਵੇ। ਸਤਿਗੁਰੂ ਕਹਿੰਦੇ ਪ੍ਰਭ ਜੀ ਵਸੈ ਸਾਧ ਕੀ ਰਸਨਾ, ਕਹਿੰਦੇ ਉਸ ਰਸਨਾ ਤੇ ਵਾਹਿਗੁਰੂ ਦਾ ਵਾਸਾ ਹੋ ਜਾਂਦਾ। ਉਹ ਫਿਰ ਜੋ ਵੀ ਸਾਧੂ ਜਨ ਗੁਰਮੁਖ ਜਨ ਮੁਖ ਚੋਂ ਬੋਲ ਕਰਦੇ ਬੋਲਦੇ ਨੇ, ਬਚਨ ਕੱਢਦੇ ਨੇ, ਉਹ ਪੂਰਾ ਹੁੰਦਾ। ਰੱਬ ਦਾ ਵਾਸਾ ਹੀ ਜਿਸ ਰਸਨਾ ਤੇ ਹੋ ਗਿਆ, ਬੋਲ ਤਾਂ ਪੂਰਾ ਹੋਣਾ ਹੀ ਹੋਣਾ। ਨਾਨਕ ਜਨ ਕਾ ਦਾਸਨ ਦਸਨਾ, ਕਹਿੰਦੇ ਇਹੋ ਜਿਹੇ ਗੁਰਮੁਖ ਜਨਾਂ ਦਾ ਹੇ ਵਾਹਿਗੁਰੂ ਮੈਨੂੰ ਦਾਸਾਂ ਦਾ ਵੀ ਦਾਸ ਬਣਾ ਦੇ। ਜਿਹੜੇ ਨਾਮ ਜਪਣ ਵਾਲੇ ਨੇ ਉਹਨਾਂ ਬਾਬਤ ਪੰਚਮ ਪਾਤਸ਼ਾਹ ਕਹਿੰਦੇ ਨੇ ਨਾਨਕ ਜਨ ਕਾ ਦਾਸਨ ਦਸਨਾ, ਪ੍ਰਭ ਕੋ ਸਿਮਰਹਿ ਸੇ ਧਨਵੰਤੇ। ਵਾਹਿਗੁਰੂ ਨੂੰ ਯਾਦ ਕਰਨ ਵਾਲੇ, ਸਿਮਰਨ ਕਰਨ ਵਾਲੇ ਅਸਲ ਵਿੱਚ ਧਨੀ ਉਹ ਨੇ ਜਿਨ੍ਹਾਂ ਨੇ ਵਾਹਿਗੁਰੂ ਦਾ ਨਾਮ ਜਪਿਆ। ਆ ਜਿਹੜਾ ਬਾਹਰੀ ਧਨ ਹੈ ਨਾ, ਇਹ ਧਨ ਇੱਥੇ ਜ਼ਰੂਰ ਕੰਮ ਦੇ ਸਕਦਾ। ਜਿੰਨਾ ਚਿਰ ਤੱਕ ਸਰੀਰ ਵਿੱਚ ਜਾਨ ਆ, ਇਹ ਧਨ ਦੇ ਨਾਲ ਅਸੀਂ ਆਪਣੀਆਂ ਸਰੀਰਕ ਲੋੜਾਂ ਪੂਰੀਆਂ ਕਰ ਸਕਦੇ ਹਾਂ, ਸਰੀਰਕ ਸੁੱਖ ਮਾਣ ਸਕਦੇ ਹਾਂ, ਪਰ ਇਹ ਧਨ ਅੱਗੇ ਦਰਗਾਹ ਦੇ ਵਿੱਚ ਨਹੀਂ ਚੱਲਣਾ, ਪਰਮਾਤਮਾ ਦੇ ਦਰ ਤੇ ਉੱਥੇ ਨਹੀਂ ਚੱਲਣਾ। ਉੱਥੇ ਧਨ ਚੱਲਣਾ ਨਾਮ ਰੂਪੀ ਧਨ। ਪ੍ਰਭ ਕੋ ਸਿਮਰਹਿ ਸੇ ਧਨਵੰਤ, ਜਿਨ੍ਹਾਂ ਨੇ ਭਾਈ ਨਾਮ ਰੂਪੀ ਧਨ ਇਕੱਠਾ ਕੀਤਾ, ਅਸਲ ਵਿੱਚ ਧਨੀ ਉਹ ਨੇ, ਉਹ ਨੇ ਧਨੀ। ਪ੍ਰਭ ਕੋ ਸਿਮਰਹਿ ਸੇ ਪਤਵੰਤੇ।
ਹੁਣ ਇੱਥੇ ਧਨ ਦੌਲਤ ਜ਼ਿਆਦਾ ਹੋਵੇ, ਅੱਗੇ ਲਈ ਕੁਝ ਨਹੀਂ ਕੀਤਾ। ਸਤਿਗੁਰੂ ਵਾਰ-ਵਾਰ ਸਮਝਾਉਂਦੇ ਨੇ, ਭਾਈ ਲੂਟਣਾ ਹੈ ਤਾਂ ਲੂਟ ਲੈ, RAM ਨਾਮ ਹੈ ਲੂਟ, ਫਿਰ ਪਾਛੇ ਪਛਤਾਹੋਗੇ ਪ੍ਰਾਨ ਜਾਹੇਂਗੇ ਛੂਟ। ਅਸਲ ਧਨ ਆ ਨਾ, ਉਹਦੀ ਲੁੱਟ ਕਰ ਲੈ, ਨਾਮ ਰੂਪੀ ਧਨ ਨੂੰ ਭਾਈ ਇਕੱਠਾ ਕਰ ਲੈ, ਕਿਉਂਕਿ ਅੱਗੇ ਦਰਗਾਹ ਦੇ ਵਿੱਚ ਉਹ ਕੰਮ ਆਉਂਦਾ, ਉਹੀ ਕੰਮ ਆਵੇਗਾ। ਹੁਣ ਸਤਿਗੁਰੂ ਜੀ ਕਿਰਪਾ ਕਰ ਰਹੇ ਨੇ, ਕਹਿੰਦੇ ਨਾਮ ਜਪਣ ਵਾਲਿਆਂ ਦੀ, ਜਿਨ੍ਹਾਂ ਨੇ ਭਾਈ ਦੁਨਿਆਵੀ ਧਨ ਦੌਲਤ ਇਕੱਠੀ ਕੀਤੀ, ਉਹ ਇੱਥੇ ਜ਼ਰੂਰ ਸੁੱਖ ਆਨੰਦ ਮਾਣ ਲੈਂਦੇ ਨੇ, ਅੱਗੇ ਦਰਗਾਹ ਦੇ ਵਿੱਚ ਉਹ ਧਨ ਨਹੀਂ ਚੱਲਦਾ, ਉੱਥੇ ਨਾਮ ਰੂਪੀ ਧਨ ਚੱਲਣਾ। ਜੇ ਨਾਮ ਰੂਪੀ ਧਨ ਨਹੀਂ ਕੀਤਾ ਫਿਰ ਉੱਥੇ ਬੇਇੱਜ਼ਤ ਬੇਇੱਜ਼ਤ ਹੋਣਾ ਪਵੇਗਾ। ਰੇ ਰੇ ਦਰਗਹਿ ਕਹੇ ਨਾ ਕੋ, ਨਾਮ ਜਪਣ ਵਾਲਿਆਂ ਦਾ ਉੱਥੇ ਸਤਿਕਾਰ ਹੋਵੇਗਾ। ਸੇ ਪਤਵੰਤੇ, ਉਹਨਾਂ ਦੀ ਇੱਜ਼ਤ ਹੋਵੇਗੀ, ਪੱਤ ਹੋਵੇਗੀ। ਵਾਹਿਗੁਰੂ ਦੇ ਸਿਮਰਨ ਸਦਕਾ ਪ੍ਰਭ ਕੋ ਸਿਮਰੈ ਸੇ ਪਤਵੰਤੇ, ਪ੍ਰਭ ਕੋ ਸਿਮਰਹਿ ਸੇ ਜਨ ਪ੍ਰਵਾਨ। ਵਾਹਿਗੁਰੂ ਨੂੰ ਸਿਮਰਨ ਕਰਨ ਵਾਲੇ ਭਾਈ ਉਹ ਸੇਵਕ ਪਰਮੇਸ਼ਰ ਵਾਹਿਗੁਰੂ ਦੇ ਦਰ ਦੇ ਉੱਤੇ ਪ੍ਰਵਾਨ ਹੋ ਜਾਂਦੇ ਹਨ। ਪ੍ਰਭ ਕੋ ਸਿਮਰੈ ਸੇ ਪੁਰਖ ਪ੍ਰਧਾਨ। ਪ੍ਰਧਾਨ ਭਾਵ ਆਗੂ। ਵਾਹਿਗੁਰੂ ਪਰਮੇਸ਼ਰ ਦਾ ਸਿਮਰਨ ਕਰਨ ਵਾਲੇ ਭਾਈ ਉਹ ਇੱਥੇ ਵੀ ਅੱਗੇ ਵੀ ਪਰਲੋਕ ਦੇ ਵਿੱਚ ਵੀ ਮੁਖੀ ਹੁੰਦੇ ਨੇ। ਮੁਖੀ ਭਾਵ ਵਾਹਿਗੁਰੂ ਦੇ ਸਿਮਰਨ ਦਾ ਸਦਕਾ ਉਹ ਉਹ ਜਨ ਸਤ ਸੰਤੋਖ ਗੁਣਾਂ ਦੇ ਸਾਹਿਤ ਵਾਹਿਗੁਰੂ ਦੇ ਦਰ ਤੇ ਪ੍ਰਮਾਣਿਕ ਪ੍ਰਮਾਣਿਕ ਹੋ ਜਾਂਦੇ ਹਨ। ਸਿਮਰਨ ਕਰਕੇ ਕਾਮ ਕ੍ਰੋਧ ਨੂੰ ਜਿੱਤ ਕੇ ਉਹ ਲੋਕ ਪਰਲੋਕ ਦੇ ਵਿੱਚ ਮੁਖੀ ਹੁੰਦੇ ਹਨ। ਪ੍ਰਭ ਕੋ ਸਿਮਰਹਿ ਸੇ ਬੇਹ ਮੁਹਤਾਜੇ। ਕਹਿੰਦੇ ਭਾਈ ਵਾਹਿਗੁਰੂ ਪਰਮੇਸ਼ਰ ਨੂੰ ਸਿਮਰਨ ਦੇ ਸਦਕਾ ਉਹ ਬੇਮੁਹਤਾਜ, ਉਹਨਾਂ ਨੂੰ ਕਿਸੇ ਦੀ ਮੁਹਤਾਜਗੀ ਨਹੀਂ ਹੁੰਦੀ। ਵੇਖਿਆ ਨਾ ਬਹੁਤ ਸਾਧੂ ਮਹਾਂਪੁਰਖ ਸੰਤ ਜਨ, ਉਹ ਕਿਸੇ ਦੀ ਭਾਵੇਂ ਕਿਉਂ ਨਾ ਵੱਡੇ ਤੋਂ ਵੱਡਾ ਬਾਦਸ਼ਾਹ ਆ ਜਾਵੇ, ਉਹ ਕਿਸੇ ਦੀ ਮੁਹਤਾਜੀ ਨਹੀਂ। ਉਹ ਆਪਣੇ ਆਨੰਦ ਦੇ ਵਿੱਚ ਸਦਾ ਆਨੰਦ ਰਹੇ, ਦਿਨ ਰਾਤੀ ਆਨੰਦ 'ਚ ਰਹਿੰਦੇ ਹਨ। ਪ੍ਰਭ ਕੋ ਸਿਮਰਹਿ ਸੇ ਸਰਬ ਕੇ ਰਾਜੇ, ਭਾਈ ਉਹ ਸਾਰਿਆਂ ਦੇ ਰਾਜੇ ਹੁੰਦੇ ਨੇ ਨਾਮ ਜਪਣ ਵਾਲੇ। ਇਹ ਜੋ ਦੁਨਿਆਵੀ ਰਾਜੇ ਨੇ, ਇਹਨਾਂ ਦੀ ਇੱਥੇ ਚੱਲਦੀ ਹੋਊਗੀ, ਆਪਣੀ ਰਿਆਸਤ ਦੇ ਵਿੱਚ, ਆਪਣੇ ਰਾਜ ਦੇ ਵਿੱਚ, ਆਪਣੀ ਸਟੇਟ ਦੇ ਵਿੱਚ, ਆਪਣੇ ਦੇਸ਼ ਦੇ ਵਿੱਚ ਚੱਲਦੀ ਹੋਵੇਗੀ। ਪਰ ਵਾਹਿਗੁਰੂ ਪਰਮੇਸ਼ਰ ਦੇ ਨਾਮ ਜਪਣ ਵਾਲਿਆਂ ਦੀ ਲੋਕ ਪਰਲੋਕ ਦੇ ਵਿੱਚ ਚੱਲਦੀ ਆ। ਕਹਿੰਦੇ ਇਸੇ ਤਰ੍ਹਾਂ ਇੱਕ ਅਦਨ ਦੇਸ਼ ਦਾ ਰਾਜਾ ਬਾਦਸ਼ਾਹ ਸੀ। ਉਹ ਆਪਣਾ ਸਾਰਾ ਰਾਜ ਭਾਗ ਆਪਣੇ ਪੁੱਤਰ ਨੂੰ ਦੇ ਕੇ ਆਪ ਜੰਗਲਾਂ ਵੱਲ ਤਪ ਕਰਨ ਲੱਗ ਪਿਆ। ਇੱਕ ਦਰਿਆ ਦੇ ਕਿਨਾਰੇ ਤੇ ਬੈਠ ਗਿਆ। ਕੁਝ ਸਮਾਂ ਲੰਘਿਆ ਤਾਂ ਉਸ ਦਾ ਪੁੱਤਰ ਆਪਣੀਆਂ ਫੌਜਾਂ ਨੂੰ ਲੈ ਕੇ ਆਪਣੇ ਪਿਤਾ ਨੂੰ ਮਿਲਣ ਆਇਆ ਤੇ ਕਹਿਣ ਲੱਗਾ ਕਿ ਤੁਹਾਡੇ ਸਾਧੂ ਬਣਨ ਕਰਕੇ ਮੈਨੂੰ ਲੋਕ ਨਲਾਇਕ ਕਹਿੰਦੇ ਨੇ ਕਿ ਵੇਖੋ ਆਪਣੇ ਆਪ ਨੂੰ ਰਾਜਾ ਕਹਾਉਂਦਾ, ਫੌਜਾਂ ਦਾ ਮਾਲਕ ਕਹਾਉਂਦਾ, ਪਿਤਾ ਜੰਗਲਾਂ ਉਜਾੜਾਂ ਦੇ ਵਿੱਚ ਰੁਲਦਾ ਫਿਰਦਾ ਤੇ ਆਪ ਰਾਜ ਮਹਿਲਾਂ ਵਿੱਚ ਰਹਿੰਦੇ ਹੋ। ਤੁਸੀਂ ਮੇਰੇ ਨਾਲ ਚੱਲੋ, ਮੈਂ ਤੁਹਾਡੀ ਸੇਵਾ ਵਿੱਚ ਕੋਈ ਵੀ ਢਿੱਲ ਨਹੀਂ ਰੱਖਾਂਗਾ। ਰਾਜਾ ਕਹਿਣ ਲੱਗਾ, ਜੋ ਸਾਧੂ ਬਣਿਆ ਹੋਇਆ, ਜੋ ਪਹਿਲਾਂ ਕਿਸੇ ਟਾਈਮ ਰਾਜਾ ਸੀ, ਅੱਜ ਇੱਕ ਫਕੀਰ ਬਣ ਗਿਆ, ਸਾਧੂ ਬਣ ਗਿਆ। ਕਹਿਣ ਲੱਗਾ ਕਿ ਹੁਣ ਤੁਹਾਡਾ ਹੁਕਮ ਕਿਸ ਤੇ ਕਿਵੇਂ ਚੱਲਦਾ ਹੈ? ਨਾ ਤੁਹਾਡੇ ਕੋਲੇ ਹੁਣ ਪਿਤਾ ਰਾਜਾ ਜੋ ਮੌਜੂਦਾ ਪੁੱਤਰ ਕਹਿ ਰਿਹਾ, ਕਹਿਣ ਲੱਗਾ ਕਿ ਤੁਹਾਡਾ ਹੁਕਮ। ਹੁਣ ਪਹਿਲਾਂ ਪਿਤਾ ਪੁੱਛਦਾ, ਕਹਿੰਦਾ ਪੁੱਤਰ ਤੂੰ ਬਾਦਸ਼ਾਹ ਹੈ, ਠੀਕ ਆ, ਵੱਖਰੀ ਗੱਲ ਆ, ਮੈਂ ਵੀ ਕਿਸੇ ਟਾਈਮ ਰਾਜਾ ਸੀ, ਪਰ ਅੱਜ ਮੈਂ ਫਕੀਰ ਬਣ ਗਿਆ, ਸਾਧੂ ਬਣ ਗਿਆ। ਪੁੱਤਰ ਪੁੱਛਦਾ, ਕਹਿੰਦਾ ਪਿਤਾ ਮੈਂ ਰਾਜਾ ਹਾਂ, ਦੇਖ ਰਾਜ ਭਾਗ ਵਿੱਚ ਕਿੰਨਾ ਆਨੰਦ ਆ। ਕਹਿੰਦਾ ਮੈਂ ਸਭ ਕੁਝ ਕਰਕੇ ਵੇਖਿਆ, ਰਾਜ ਵੀ ਭਾਗ ਵੀ ਸਭ ਕੁਝ ਕਰਕੇ ਵੇਖਿਆ। ਹੁਣ ਪੁੱਤਰ ਪੁੱਛਦਾ, ਉਸ ਦਾ ਪੁੱਤਰ ਕਹਿਣ ਲੱਗਾ ਕਿ ਹੁਣ ਤੁਹਾਡਾ ਹੁਕਮ ਕਿਸ ਤੇ ਚੱਲ ਰਿਹਾ, ਕਿਵੇਂ ਚੱਲਦਾ? ਹੁਣ ਤੁਸੀਂ ਰਾਜੇ ਕਿੱਥੇ ਹੋ? ਨਾ ਤੁਹਾਡੇ ਕੋਲੇ ਰਾਜ ਹੈ, ਨਾ ਤਾਜ ਹੈ, ਨਾ ਤੁਸੀਂ ਰਾਜੇ ਹੋ, ਨਾ ਫੌਜਾਂ ਨੇ। ਏਦਾਂ ਆਪਣੇ ਪੁੱਤਰ ਦੇ ਮੁਖ ਤੋਂ ਸੁਣ ਕੇ, ਐਸਾ ਸੁਣ ਕੇ ਰਾਜੇ ਨੇ ਦਰਿਆ ਦੇ ਵਿੱਚ ਇੱਕ ਸੂਈ ਸੁੱਟ ਦਿੱਤੀ। ਕਹਿਣ ਲੱਗਾ ਕਿ ਪੁੱਤਰ ਤੂੰ ਰਾਜਾ ਹੈ ਨਾ, ਤੂੰ ਫੌਜਾਂ ਦਾ ਮਾਣ ਕਰਦਾ, ਜਾਂ ਏਦਾਂ ਕਰ, ਆ ਸੂਈ ਬਾਹਰ ਕੱਢ ਕੇ ਲਿਆ।
ਉਹ ਫਕੀਰ ਦਾ ਪੁੱਤਰ ਜੋ ਮੌਜੂਦਾ ਰਾਜਾ ਹੈ, ਕਹਿਣ ਲੱਗਿਆ ਕਿ ਦੋ ਪੈਸੇ ਦੀ ਸੂਈ ਤੁਸੀਂ ਕੱਢ ਕੇ ਕੀ ਕਰਨੀ ਆ, ਤੁਹਾਨੂੰ ਇਹੋ ਜਿਹੀਆਂ ਅਨੇਕਾਂ ਮੈਂ ਸੂਈਆਂ ਹੋਰ ਲੈ ਕੇ ਦੇ ਸਕਦਾ, ਅਨੇਕਾਂ ਸੂਈਆਂ ਲੈ ਕੇ ਦੇ ਸਕਦਾ। ਉਹ ਕਹਿਣ ਲੱਗੇ ਵੀ ਨਹੀਂ, ਮੈਨੂੰ ਸੂਈ ਉਹੀ ਚਾਹੀਦੀ ਹੈ ਜੋ ਮੈਂ ਦਰਿਆ ਵਿੱਚ ਸੁੱਟੀ ਆ। ਹੁਣ ਦਰਿਆ ਦਾ ਪਾਣੀ ਦਾ ਵਹਾਅ ਚੱਲਦਾ, ਸੂਈ ਦਰਿਆ ਵਿੱਚੋਂ ਕਿੱਥੋਂ ਲੱਭੇ? ਉਹਨੇ ਆਪਣੀਆਂ ਫੌਜਾਂ ਨੂੰ ਕਿਹਾ, ਫੌਜਾਂ ਨੇ ਡੋਲੀ ਆਦਿਕ ਲੈ ਕੇ ਆਂਦੇ, ਬੜਾ ਯਤਨ ਕੀਤਾ, ਪਰ ਉਹ ਸੂਈ ਨਾ ਲੱਭੀ। ਸੂਈ ਨਾ ਲੱਭੀ, ਬਥੇਰੀਆਂ ਡੁੱਬੀਆਂ ਮਾਰੀਆਂ, ਕਿਤੋਂ ਵੀ ਸੂਈ ਨਾ ਲੱਭੀ। ਹੁਣ ਪਿਤਾ ਕਹਿਣ ਲੱਗਿਆ, ਪੁੱਤਰਾ ਬਸ ਤੇਰੀ ਫੌਜ ਇੱਕ ਮੇਰੀ ਸੂਈ ਨਹੀਂ ਲੱਭ ਸਕਦੀ। ਉਹ ਕਹਿਣ ਲੱਗਿਆ, ਨਹੀਂ, ਮੈਨੂੰ ਨਹੀਂ ਸੂਈ ਨਹੀਂ ਬਾਹਰ ਨਿਕਲੀ। ਕਹਿੰਦੇ ਚੰਗਾ ਫਿਰ ਐਂ ਕਰ, ਤੂੰ ਹੁਕਮ ਦੀ ਗੱਲ ਕਰਦਾ। ਹੁਕਮ ਕੀਤਾ ਕਿ ਮੇਰੀ ਸੂਈ ਮੈਨੂੰ ਵਾਪਸ ਦਿੱਤੀ ਜਾਵੇ। ਕਹਿੰਦੇ ਉਸੇ ਵਕਤ ਜਲ ਦੇਵਤੇ ਨੇ, ਵਰੁਣ ਦੇਵਤੇ ਨੇ ਹੁਕਮ ਫਕੀਰ ਦਾ, ਸਾਧੂ ਦਾ ਸੁਣਿਆ ਸੀ ਨਾ, ਪ੍ਰਭ ਕੋ ਸਿਮਰੇ ਸੇ ਸਰਬ ਕੇ ਰਾਜੇ, ਨਾਮ ਜਪਣ ਵਾਲੇ ਸਾਰਿਆਂ ਦੇ ਰਾਜੇ ਨੇ, ਉਹਨਾਂ ਦੀ ਸਾਰੇ ਚੱਲਦੀ ਆ, ਪਸ਼ੂ ਪੰਛੀ ਸਭ ਪਾਸੇ ਚੱਲਦੇ। ਕਹਿੰਦੇ ਉਸੇ ਵਕਤ ਜਲ ਦੇ ਵਿੱਚੋਂ ਸੂਈ ਬਾਹਰ ਕੱਢ ਕੇ ਦੇ ਦਿੱਤੀ। ਇਹ ਆ ਨਾਮ ਦੀ, ਨਾਮ ਦਾ ਪ੍ਰਤਾਪ। ਫਿਰ ਉਹ ਕਹਿੰਦਾ, ਪਿਤਾ ਫਕੀਰ ਬਣਿਆ ਹੋਇਆ, ਕਹਿੰਦਾ ਪੁੱਤਰਾ ਤੂੰ ਐਵੇਂ ਆਪਣੀਆਂ ਫੌਜਾਂ ਦਾ ਹੰਕਾਰ ਕਰਦਾ, ਵੇਖ ਪਰਮੇਸ਼ਰ ਦਾ ਐਸਾ ਨਾਮ ਹੈ ਕਿ ਜੋ ਵੀ ਵਾਹਿਗੁਰੂ ਦਾ ਨਾਮ ਜਪਦੇ ਨੇ ਉਹਨਾਂ ਦਾ ਹੁਕਮ ਸਾਰਿਆਂ ਤੇ ਚੱਲਦਾ। ਪ੍ਰਭ ਕੋ ਸਿਮਰਹਿ ਸੇ ਸੁਖ ਵਾਸੀ, ਭਾਈ ਵਾਹਿਗੁਰੂ ਦਾ ਸਿਮਰਨ ਕਰਨ ਵਾਲੇ ਸਦਾਈ ਸੁਖੀ ਹਨ ਲੋਕ ਪਰਲੋਕ ਦੇ ਵਿੱਚ। ਪ੍ਰਭ ਕੋ ਸਿਮਰਹਿ ਸਦਾ ਅਵਿਨਾਸ਼ੀ, ਵਾਹਿਗੁਰੂ ਦੇ ਸਿਮਰਨ ਕਰਨ ਵਾਲੇ ਉਹ ਭਾਈ ਨਾਸ਼ ਤੋਂ ਰਹਿਤ ਨੇ, ਅਵਿਨਾਸ਼ੀ ਹਨ, ਕਿਉਂਕਿ ਵਾਹਿਗੁਰੂ ਪਰਮੇਸ਼ਰ ਆਪ ਅਵਿਨਾਸ਼ੀ ਹੈ ਨਾ, ਉਹਦੇ ਜਪਣ ਵਾਲੇ ਵੀ ਅਵਿਨਾਸ਼ੀ ਬਣ ਜਾਂਦੇ ਨੇ, ਨਾਸ਼ ਤੋਂ ਰਹਿਤ ਹੋ ਜਾਂਦੇ ਹਨ। ਪ੍ਰਭ ਸਿਮਰਨ ਤੇ ਲਾਗੇ ਜਿਨ ਆਪ ਦਿਆਲਾ, ਜਿਨ੍ਹਾਂ ਉੱਤੇ ਦਿਆਲਾ, ਦਇਆ ਦੇ ਘਰ ਪਰਮੇਸ਼ਰ ਦਿਆਲੂ ਹੋਣ, ਸਿਮਰਨ ਤੇ ਲਾਗੇ ਕਹਿੰਦੇ ਉਹੀ ਭਾਈ ਸਿਮਰਨ ਕਰਨ ਲੱਗਦੇ ਨੇ। ਜੀਤੇ ਮਾਲਕ ਤਰੁੱਠ ਜਾਵੇ, ਵਾਹਿਗੁਰੂ ਪਰਮੇਸ਼ਰ ਤਰੁੱਠ ਜਾਵੇ, ਉਹੀ ਸਿਮਰਨ ਕਰ ਸਕਦੇ ਨੇ। ਨਹੀਂ ਨਹੀਂ, ਵਾਹਿਗੁਰੂ ਦਾ ਸਿਮਰਨ ਨਹੀਂ ਹੋ ਸਕਦਾ। ਸਿਮਰਨ ਤੇ ਲਾਗੇ ਉਹ ਲੱਗੇ ਲੱਗਦੇ ਨੇ ਜਿਨ ਆਪ ਦਿਆਲਾ, ਜਿਨ੍ਹਾਂ ਤੇ ਮਾਹ ਮਾਲਕ ਵਾਹਿਗੁਰੂ ਦਿਆਲ ਹੋ ਜਾਵੇ। ਕਹਿੰਦੇ ਫਿਰ ਜਿਨ੍ਹਾਂ ਤੇ ਵਾਹਿਗੁਰੂ ਦਿਆਲ ਹੋ ਜਾਵੇ, ਕਹਿੰਦੇ ਉਹ ਬੜੇ ਮਹਾਨ ਹੁੰਦੇ ਨੇ। ਸਤਿਗੁਰੂ ਕਹਿੰਦੇ ਭਾਈ ਜਿਨ੍ਹਾਂ ਤੇ ਮਾਲਕ ਦਿਆਲ ਹੋ ਗਿਆ ਨਾ, ਵਾਹਿਗੁਰੂ ਪਰਮੇਸ਼ਰ ਦਿਆਲ ਹੋ ਗਿਆ, ਨਾਨਕ ਜਨ ਕੀ ਮੰਗੈ ਰਵਾਲਾ। ਕਹਿੰਦੇ ਅਸੀਂ ਇਹੋ ਜਿਹੇ ਗੁਰਮੁਖਾਂ ਦੀ, ਸਾਧੂਆਂ ਦੀ ਧੂੜੀ ਨੂੰ ਲੋਚਦੇ ਹਾਂ। ਨਾਨਕ ਜਨ ਕੀ ਕਹਿੰਦੇ ਇਹੋ ਜਿਹੇ ਗੁਰਮੁਖ ਦੀ, ਸਾਧੂ ਦੀ, ਸੇਵਕ ਦੀ ਧੂੜੀ ਨੂੰ ਅਸੀਂ ਵੀ ਲੋਚਦੇ ਹਾਂ। ਮੰਗੈ ਸਾਧ ਰਵਾਲਾ, ਕਹਿੰਦੇ ਇਹੋ ਜਿਹੇ ਸਾਧੂਆਂ ਦੀ ਚਰਨ ਧੂੜੀ, ਧੂੜੀ ਮੱਜਨ ਸਾਧ ਖੇ ਸਾਈਂ ਥੀਏ ਕਿਰਪਾਲ। ਗੰਗਾ ਜਮਨਾ ਸਰਸਵਤੀ ਤੇ ਸਭ ਉਦਮ ਕਰਹਿ, ਧੂੜ ਸਾਧੂ ਕੀ ਤਾਈ। ਹਮਰੇ ਮੈਲ ਭਰੇ ਪਰੇ ਹਮਰੇ ਵਿੱਚ, ਹਮਰੀ ਮੈਲ ਸਾਧੂ ਕੀ ਧੂੜ ਗਵਾਈ। ਕਹਿੰਦੇ ਇਨਸਾਨ ਤੀਰਥਾਂ ਤੇ ਜਾਂਦਾ, ਇਸ਼ਨਾਨ ਕਰਦਾ, ਮਨ ਦੀ ਇੱਛਾ ਕਰਕੇ ਕਿ ਮੇਰੇ ਪਾਪ ਖਤਮ ਹੋ ਜਾਣ। ਕਹਿੰਦੇ ਤੀਰਥ ਲੋਚਦਾ ਕਿਤੇ ਮੇਰੇ ਤੇ ਆ ਕੇ ਰੱਬ ਦੇ ਪਿਆਰੇ ਨਾਮ ਜਪਣ ਵਾਲੇ ਸਾਧੂ ਜਨ ਇਸ਼ਨਾਨ ਕਰ ਜਾਣ, ਮੈਂ ਵੀ ਪਵਿੱਤਰ ਹੋ ਜਾਵਾਂ। ਬੋਲੋ ਸਤਨਾਮ। ਸਤਿਗੁਰੂ ਕਹਿੰਦੇ ਭਾਈ ਨਾਨਕ ਜਨ ਕੀ ਮੰਗੈ ਰਵਾਲਾ। ਸਤਿਗੁਰੂ ਕਹਿੰਦੇ ਅਸੀਂ ਵੀ ਇਹੋ ਜਿਹੇ ਨਾਮ ਜਪਣ ਵਾਲਿਆਂ ਦੀ ਭਾਈ ਧੂੜੀ ਨੂੰ ਲੋਚਦੇ ਹਾਂ। ਸੋ ਆਓ ਇੱਥੇ ਸਮਾਪਤੀ ਹੈ ਜੀ। ਵਿਚਾਰਾਂ ਕਰਦਿਆਂ ਅਨੇਕਾਂ ਤਰ੍ਹਾਂ ਦੀਆਂ ਗਲਤੀਆਂ ਭੁੱਲਾਂ ਹੋ ਜਾਂਦੀਆਂ ਨੇ। ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਕੀ ਸੰਗਤ ਬਖਸ਼ਣਹਾਰ ਹੈ, ਕਿਰਪਾ ਕਰਕੇ ਬਖਸ਼ ਲੈਣਾ ਜੀ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੋਇ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜਾ ਕੇ ਦੂਰ, ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।